Real News Punjabi ਦੇਖ ਰਹੇ ਸਾਰੇ ਦਰਸ਼ਕਾਂ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਬਟਾਲਾ ਇੰਡਸਟਰੀ ਵੱਲੋਂ ਐਮਐਲਏ ਸ਼੍ਰੀ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਨੂੰ ਆਮ ਆਦਮੀ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਨ ਤੇ ਦਿੱਤੀਆਂ ਵਧਾਈਆਂ, ਰੱਖਿਆ ਸਨਮਾਨ ਸਮਾਰੋਹ। ਵਿਧਾਇਕ ਐਮਐਲਏ ਕਲਸੀ ਜੋ ਆਪਣੇ ਵੱਡੇ ਅਹੁਦੇ ਤੇ ਪਹੁੰਚ ਕੇ ਨਿਮਰਤਾ ਵਾਲੇ ਸੁਭਾਅ ਨਾਲ ਹਰ ਵੱਡੇ ਤੋਂ ਵੱਡੇ ਤੇ ਛੋਟੇ ਜਿਹੇ ਨਿਮਾਣੇ ਇੰਡਸਟਰੀਜ਼ ਵਾਲੇ ਨੂੰ ਖੁਦ ਜਾ ਜਾ ਕੇ ਮਿਲੇ ਅਤੇ ਗਲੇ ਵੀ ਲੱਗੇ। ਵਿਕਟੋਰੀਆ ਰਿਜ਼ੋਰਟ 'ਚ ਸਨਅਤਕਾਰਾਂ ਨਾਲ ਖਚਾਖਚ ਭਰੇ ਹਾਲ 'ਚ ਗਰਮਜੋਸ਼ੀ ਨਾਲ ਵਿਧਾਇਕ ਸ਼੍ਰੀ ਸ਼ੈਰੀ ਕਲਸੀ ਦਾ ਜਿੱਥੇ ਸਵਾਗਤ ਕੀਤਾ, ਉੱਥੇ ਨਾਲ ਹੀ ਕੈਬਨਿਟ ਮੰਤਰੀ 'ਚ ਦੇਖਣ ਦੀ ਆਸ ਵੀ ਪ੍ਰਗਟਾਈ। ਸਾਰੇ ਸਨਅਤਕਾਰਾਂ ਵੱਲੋਂ ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਬਟਾਲਾ ਦੀ ਡਿਵੈਲਪਮੈਂਟ ਦਾ ਖਿਤਾਬ ਦਿੱਤਾ। ਚੰਡੀਗੜ੍ਹ ਵਾਂਗੂ ਚੌੜੀਆਂ ਸਾਫ਼ ਸੁਥਰੀਆਂ ਸੜਕਾਂ, ਜਿਸ ਨਾਲ ਝਟਪਟ ਸਫ਼ਰ ਤੈਅ ਹੁੰਦਾ ਹੈ। ਪਹਿਲੇ ਰਹਿ ਚੁੱਕੇ ਐਮਐਲਏ ਦਾ ਹੁਣ ਦੇ ਐਮਐਲਏ ਯੁਵਾ ਨੇਤਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਕੋਈ ਮੁਕਾਬਲਾ ਨਹੀਂ। ਰਜਿੰਦਰਾ ਫਾਊਂਡਰੀ ਤੋਂ ਸੁਖਜਿੰਦਰ ਸਿੰਘ।
ਆਪ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਸਾਡੇ ਹਰਮਨ ਪਿਆਰੇ ਐਮਐਲਏ ਸਾਹਿਬ ਨੂੰ ਪੰਜਾਬ ਦਾ ਵਰਕਿੰਗ ਪ੍ਰੈਜ਼ੀਡੈਂਟ ਬਣਾ ਕੇ ਸਾਡਾ ਸਾਰਿਆਂ ਦਾ ਮਾਣ ਵਧਾਇਆ ਹੈ। ਛੋਟੀ ਜਿਹੀ ਉਮਰ ਵਿੱਚ ਸਫਲ ਦੀਆਂ ਬੁਲੰਦੀਆਂ ਨੂੰ ਛੂਹਣਾ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਤੇ ਸਮੂਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਜਲਦੀ ਹੀ ਸਾਡੇ ਹਰਮਨ ਪਿਆਰੇ ਨੇਤਾ ਜੀ ਨੂੰ ਕੈਬਨਿਟ, ਪੰਜਾਬ ਕੈਬਨਿਟ ਵਿੱਚ ਸ਼ਾਮਲ ਕੀਤਾ ਜਾਏਗਾ ਅਤੇ ਬਟਾਲੇ ਦਾ ਮਾਣ ਵਧਾਇਆ ਜਾਏਗਾ।
ਰਕੇਸ਼ ਰਾਸ਼ਟਰੀय, ਮੁਨੀਸ਼ ਅਗਰਵਾਲ ਕੈਲਾਸ਼ ਫਾਊਂਡਰੀ, ਰਜੇਸ਼ ਸ਼ਰਮਾ, ਰਜੇਸ਼ ਮਰਵਾਹਾ ਅਲਫਾ ਫਾਊਂਡਰੀ, ਗੁਰਪ੍ਰੀਤ ਸਿੰਘ ਰਾਜੂ, ਸਤੀਸ਼ ਗੋਇਲ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਨਰੇਸ਼ ਗੋਇਲ, ਭਾਰਤ ਭੂਸ਼ਣ ਅਗਰਵਾਲ, ਮਨਜੀਤ ਸਿੰਘ ਬਮਰਾਹ ਆਦਿ ਨੇ ਵੀ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਗਿਆ। ਬਟਾਲਾ ਦੇ ਐਮਐਲਏ ਨੂੰ ਪੰਜਾਬ ਦਾ ਉਪ ਪ੍ਰਧਾਨ ਬਣਾਉਣ ਦੀ ਸ਼ਲਾਘਾ ਵੀ ਕੀਤੀ। ਰਜਿੰਦਰਾ ਫਾਊਂਡਰੀ ਦੇ ਮਾਲਕ ਸਰਦਾਰ ਸੁਖਜਿੰਦਰ ਸਿੰਘ ਵੱਲੋਂ ਇੰਡਸਟਰੀ ਲਈ ਰੱਖੀਆਂ ਮੁੱਖ ਲੋੜਾਂ ਨੂੰ ਸ਼੍ਰੀ ਸ਼ੈਰੀ ਕਲਸੀ ਵੱਲੋਂ ਵਿਸ਼ਵਾਸ ਦਿਵਾਇਆ ਕਿ ਹੁਣ ਸਨਅਤਕਾਰਾਂ ਨੂੰ ਕੋਈ ਮਹਿਕਮਾ ਤੰਗ ਨਹੀਂ ਕਰੇਗਾ। ਇੰਡਸਟਰੀ ਵਿੱਚ ਫਿਰ ਕ੍ਰਾਂਤੀ ਲਿਆਉਣ ਲਈ ਸ਼ੈਰੀ ਕਲਸੀ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਢਾਈ ਸਾਲਾਂ 'ਚ ਡਿਵੈਲਪਮੈਂਟ ਦੇ ਰਿਕਾਰਡ ਤੋੜ ਕੰਮ ਜੋ ਮੂੰਹੋਂ ਬੋਲਦੇ ਹਨ, ਜਿਸ ਦੀ ਉਦਾਹਰਣ ਸ਼ਹਿਰ ਅੰਦਰ ਹਰ ਪਾਸੇ ਨਜ਼ਰ ਦੌੜਾਉਣ ਤੇ ਪਤਾ ਲੱਗਦਾ ਹੈ। ਆਉਣ ਵਾਲੇ ਢਾਈ ਸਾਲਾਂ 'ਚ ਬਟਾਲਾ ਦੇ ਇਤਿਹਾਸ ਵਿੱਚ ਸਦੀਆਂ ਤੱਕ ਇੱਕੋ ਹੀ ਨਾਮ ਗੂੰਜੇਗਾ, ਸਿਰਫ ਤੇ ਸਿਰਫ ਸ਼ੈਰੀ ਕਲਸੀ। ਵਿਕਾਸ ਦੀ ਹਨੇਰੀ ਲਿਆਉਣ ਵਾਲੇ, ਦਿਨ ਰਾਤ ਬਟਾਲਾ ਦੀ ਜਨਤਾ ਲਈ ਚੰਗਾ ਸੋਚਣ ਵਾਲੇ ਸ਼੍ਰੀ ਸ਼ੈਰੀ ਕਲਸੀ ਜਲਦ ਹੀ ਬਟਾਲਾ ਲਈ ਇੱਕ ਵੱਡਾ ਇਤਿਹਾਸ ਰਚਣਗੇ। ਆਓ ਸੁਣਦੇ ਹਾਂ ਸ਼੍ਰੀ ਸ਼ੈਰੀ ਕਲਸੀ ਜੀ ਦੇ ਵਿਚਾਰ।
ਵੀ ਆਪਾਂ ਵੀ ਐਫਰਟ ਕਰੀਏ ਜਿੱਥੇ ਮੇਰੀ ਜ਼ਰੂਰਤ ਹੈ। ਮੈਨੂੰ ਇਹ ਦੱਸੋ ਵੀ ਸਰਕਾਰ ਵੱਲੋਂ ਸਾਨੂੰ ਆਹ ਚੀਜ਼ਾਂ ਦੀ ਜ਼ਰੂਰਤ ਹੈ, ਸਾਨੂੰ ਕੋਈ ਐਨਓਸੀ ਨਹੀਂ ਮਿਲ ਰਹੀ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਰਕਾਰ ਜਾਂ ਅਫਸਰਾਂ ਵੱਲੋਂ ਸਾਨੂੰ ਆਹ ਕਮੀ ਆ ਰਹੀ ਹੈ, ਉਹਦੀ ਜ਼ਿੰਮੇਵਾਰੀ ਮੈਂ।